ਹੁਣ ਚੌਥੇ ਪਦ ਵਿੱਚ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਹਾਂਜੀ ਗੁਰਮੁਖ ਪਿਆਰਿਓ, ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰਮੁਖ ਪਿਆਰਿਓ, ਮਹਾਰਾਜ ਅੱਗੇ ਅਰਦਾਸ ਕੀਤੀ ਸੀ ਵੀ ਸੱਚੇ ਪਾਤਸ਼ਾਹ, ਜਿਨ੍ਹਾਂ ਜੀਵਾਂ ਦੇ ਕੁੰਡਲਣੀ ਖੁੱਲੀ ਆ, ਜਾਂ ਸਹਿਜ ਧੁਨ ਚੱਲਦੀ ਆ, ਵੀ ਉਹਨਾਂ ਵਾਸਤੇ ਰਸਤਾ ਕੀ ਆ? ਕਿਉਂਕਿ ਗੁਰਮੁਖ ਪਿਆਰਿਓ, ਦਾਸ ਵੀ ਇਸ ਰਸਤੇ ਤੇ ਬਾਈ ਸਾਲ ਹੋ ਗਏ ਚੱਲਦੇ। ਬਹੁਤ ਸਾਰੇ ਉਤਰਾਅ ਚੜ੍ਹਾਅ ਆਏ, ਬਹੁਤ ਸਾਰਾ ਗਿਆਨ ਵੀ ਮਿਲਿਆ, ਪਰ ਜਿਹੜਾ ਕੁੰਡਲਣੀ ਦਾ ਭੇਦ ਆਪਾਂ ਵੀਡੀਓ ਵਿੱਚ ਨਿਰੰਕਾਰ ਸੱਚੇ ਪਾਤਸ਼ਾਹ ਕਿਰਪਾ ਕਰਕੇ ਦਵਾਉਣ ਲੱਗੇ ਆ, ਇਹ ਨਹੀਂ ਆਇਆ। ਇਸ ਰਸਤੇ ਗੁਰਮੁਖ ਪਿਆਰਿਓ ਬਹੁਤ ਜ਼ਰੂਰੀ ਹੁੰਦਾ ਹੈ ਜੇ ਆਪਾਂ ਨੂੰ ਭੇਤ ਆਉਂਦਾ ਅੱਗੇ ਦੱਸਣਾ। ਜੇ ਨਿਰੰਕਾਰ ਦਾ ਭੇਤ ਹੈ, ਮਹਾਰਾਜ ਕਹਿੰਦੇ ਉਹ ਵੀ ਦੱਸੋ। ਨਾਨਕ ਦੇਖ ਦਿਖਾਈਏ ਤੇ ਸਦ ਬਲਿਹਾਰੇ ਜਾਸ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ, ਖਾਵੋ ਖਰਚੋ ਰਲ ਮਿਲ ਭਾਈ ਵਾਧਾ ਜਾਵੇ ਤੋਟ ਨਾਹੀ। ਉਸ ਸ਼ਬਦ ਦਾ ਭੇਤ, ਸ਼ਬਦ ਅਖੁੱਟ ਜਿਹੜਾ ਜਿਹੜਾ ਚੌਥੇ ਪਦ 'ਚ ਹੈ, ਸੁੰਨ 'ਚ ਹੈ। ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰਨਾ ਹੈ ਵੀ ਕੁੰਡਲਣੀ ਰਾਹੀਂ ਜਿਨ੍ਹਾਂ ਦੇ ਖੁੱਲੀ ਹੈ ਵੀ ਉਹਨਾਂ ਨੇ ਕਿਵੇਂ ਜਾਣਾ, ਤੇ ਜਿਨ੍ਹਾਂ ਦੇ ਸਹਿਜ ਧੁਨ ਪ੍ਰਗਟ ਹੈ ਉਹਨਾਂ ਨੇ ਕਿਵੇਂ ਜਾਣਾ। ਰਸਤਾ ਇੱਕੋ ਹੀ ਹੈ। ਬੜਾ ਚਿਰ ਹੋ ਗਿਆ ਚੱਲਦਿਆਂ ਨੂੰ, ਦਾਸ ਨੂੰ ਬਾਬੇ ਨੇ ਚਲਾਇਆ ਹੈ, ਪਰ ਇਹ ਜਦੋਂ ਉਹਨੇ ਭੇਦ ਦੇਣਾ ਉਦੋਂ ਹੀ ਦੇਣਾ। ਇਹ ਸ਼ਬਦ ਗੁਰਬਾਣੀ ਚੋਂ ਆਪਾਂ ਲਵਾਂਗੇ ਕਿ ਉਹ ਸ਼ਬਦ ਸੁਣਨ ਚ ਕਿੱਥੇ ਹੈ ਔਰ ਕਿੱਥੇ ਜਾ ਕੇ ਜਿਹੜੀ ਕੁੰਡਲਣੀ ਨੇ ਆਪਾਂ ਨੂੰ ਪਹੁੰਚਾਉਣਾ ਕਿਸ ਤਰ੍ਹਾਂ, ਕਿਉਂਕਿ ਬਹੁਤ ਸਾਰੇ ਜੀਵ ਤਾਂ ਕੁੰਡਲਣੀ ਨੂੰ ਮੰਨਦੇ ਨਹੀਂ, ਤੇ ਮਹਾਰਾਜ ਨੇ ਗੁਰਬਾਣੀ ਚ ਕੁੰਡਲਣੀ ਦਾ ਭੇਦ ਦਿੱਤਾ ਹੈ। ਇਹ ਚੌਦਾਂ ਸੌ ਦੋ ਅੰਗ ਤੇ ਭੱਟਾਂ ਦੇ ਸਵਈਏ ਚ ਹੈ। ਕੁੰਡਲਣੀ ਸੁਰਜੀ ਸਾਧ ਸੰਗਤ ਗੁਰੂ ਮੁਖ ਮੱਚਾ। ਪਹਿਲਾਂ ਆਪਾਂ ਕੁੰਡਲਣੀ ਦਾ ਤੇ ਤਿੰਨਾਂ ਨਾੜੀਆਂ ਦਾ ਭੇਦ ਲੈਣਾ ਹੈ, ਕਿਉਂਕਿ ਮਹਾਰਾਜ ਕਹਿੰਦੇ ਨੇ, ਈੜਾ ਪਿੰਗਲਾ ਸੁਖਮਣਾ ਬੰਦੇ ਇਹ ਅਵਗਨ ਕਤ ਜਾਈ। ਤੇ ਨਾਲ ਅੱਗੇ ਉਸ ਸ਼ਬਦ ਚ ਦੁਬਾਰੇ ਫੇਰ ਵਿਚਾਰ ਲਾਂਗੇ, ਈੜਾ ਪਿੰਗਲਾ ਸੁਖਮਣਾ ਬੂਝੇ ਜਾਂ ਆਪੇ ਅਲਖ ਲਖਾਏ, ਨਾਨਕ ਤੇਹਾਂ ਤੇ ਉੱਪਰ ਸੱਚਾ ਸਤਿਗੁਰ ਸ਼ਬਦ ਸਮਾਏ। ਹੁਣ ਪਹਿਲਾਂ ਜਿੱਥੋਂ ਤਾਈਂ ਭੇਦ ਸੀ ਇੱਥੋਂ ਤਾਈਂ ਸੀ। ਹੁਣ ਕਈ ਵਾਰੀ ਤੁਹਾਨੂੰ ਨਿਰੰਕਾਰ ਤੁਹਾਡੇ ਜਾਣ ਪਛਾਣ ਵਾਲੇ ਦੋਸਤਾਂ ਮਿੱਤਰਾਂ ਤੋਂ ਦਸਾ ਦਿੰਦਾ, ਕਈ ਵਾਰੀ ਆਪ ਵੀ ਮਨ ਚ ਪਾ ਦਿੰਦਾ।
ਮੈਨੂੰ ਸਹਿਜ ਦਾ ਤੇ ਭੇਦ ਆਇਆ ਸੀ ਵੀ ਇਦੋਂ ਥੱਲੇ ਆ, ਪਰ ਮੈਨੂੰ ਪਤਾ ਨਹੀਂ ਸੀ ਵੀ ਇੱਥੇ ਜਾਣ ਦਾ ਮੁੜ ਕੇ ਰਸਤਾ ਕੀ ਹੈ। ਜਾਂਦਾ ਵੀ ਰਿਹਾ ਮੈਂ ਉੱਥੇ, ਪਰ ਜਿਹੜੇ ਤਰ੍ਹਾਂ ਹੁਣ ਮੈਨੂੰ ਪਤਾ ਲੱਗਿਆ ਉੱਦਾਂ ਨਹੀਂ ਮੈਂ ਗਿਆ। ਗੁਰਮੁਖ ਪਿਆਰਿਓ, ਮੈਂ ਤੰਗ ਵੀ ਬੜਾ ਰਿਹਾ। ਤਾਂ ਮੇਰੇ ਦੋ ਹਜ਼ਾਰ ਲਗਭਗ ਤਿੰਨ ਦੀ ਇਹ ਚੱਲਦੀ ਤੇ ਮੈਂ ਬੜਾ ਹੀ ਮੈਨੂੰ ਤੰਗ ਕਰਦੀ ਹੁੰਦੀ ਸੀ। ਮੈਂ ਪੁੱਛਣਾ, ਮੈਨੂੰ ਕਿਸੇ ਨੇ ਦੱਸਿਆ ਨਹੀਂ ਬਈ ਇਹਦੀ ਜਗ੍ਹਾ ਜਦੋਂ ਜਗ੍ਹਾ ਤੋਂ ਪਾਸੇ ਹੋ ਜਾਂਦੀ ਹੈ, ਫਿਰ ਇਹ ਤੰਗ ਕਰਦੀ। ਹੁਣ ਪਹਿਲਾਂ ਆਪਾਂ ਨਾੜੀਆਂ ਦਾ ਭੇਦ ਲਈਏ ਤੇ ਕੁੰਡਲਣੀ ਦਾ ਭੇਦ ਲਈਏ, ਕਿੱਥੇ ਹੁੰਦੀ ਹੈ ਤੇ ਕਿਵੇਂ ਉੱਠਦੀ ਹੈ ਇਹ। ਜਦੋਂ ਹੁਣ ਮੈਨੂੰ ਮੇਰਾ ਦੋਸਤ ਹੈ ਡਾਕਟਰ ਹਰਪ੍ਰੀਤ, ਉਹਨਾਂ ਨਾਲ ਪਹਿਲਾਂ ਗੱਲ ਹੋਈ ਸੀ ਕੁਝ ਦਿਨ ਪਹਿਲਾਂ, ਉਹਨੇ ਮੈਨੂੰ ਦੱਸਿਆ ਦੱਸਿਆ ਤੇ ਸਹਿਜ ਧੁਨ ਬਾਰੇ ਸੀ, ਉਹ ਆਪਾਂ ਅੱਗੇ ਵਿਚਾਰ ਕਰਾਂਗੇ। ਪਰ ਮੈਂ ਜਦੋਂ ਉਹ ਪ੍ਰੈਕਟੀਕਲ ਕੀਤਾ ਤੇ ਮੇਰੀ ਕੁੰਡਲਣੀ ਨੇ ਮੈਨੂੰ ਉੱਥੇ ਲੈ ਗਈ। ਉਹਨੇ ਮੈਨੂੰ ਜਿਹੜੀ ਕੁੰਡ ਤਿੰਨ ਨਾੜੀਆਂ ਨੇ, ਜਿਹੜਾ ਪਿੰਗਲਾ ਸੁਖਮਣਾ ਇੱਥੇ ਆਣ ਕੇ ਇਹ ਸੁੰਗੜੀ ਹੋਈ ਹੈ ਸੁਖਮਣਾ, ਇੱਥੇ ਤਿੰਨੇ ਮਿਲਦੀਆਂ ਨੇ। ਜਦੋਂ ਮੈਂ ਫਿਰ ਇਹਨਾਂ ਰਾਹੀਂ ਗਿਆ ਤੇ ਆਹ ਮੱਥੇ ਦੇ ਨਾਲ ਨਾਲ ਹੀ ਗਈਆਂ, ਐ ਫੀਲ ਹੁੰਦਾ ਜਿਨ੍ਹਾਂ ਦੇ ਕੁੰਡਲਣੀ ਹੈ। ਇੱਥੇ ਬਹਿਣਾ, ਸੈਂਟਰ ਵਾਲੀ ਲੱਭਣੀ ਹੈ। ਇੱਧਰ ਜਾਏਗੀ ਤੁਹਾਨੂੰ ਇੱਧਰ ਵੀ ਪਤਾ ਲੱਗ ਜਾਂਦਾ ਵੀ ਟੇਢੀ ਹੋ ਗਈ ਹੈ। ਈੜਾ ਜਾਂ ਪਿੰਗਲਾ ਵਿੱਚ ਜਾਏਗੀ ਤੁਹਾਨੂੰ ਪਤਾ ਲੱਗ ਜਾਏਗਾ, ਜਾਂ ਸੈਂਟਰ ਵਿੱਚ ਜਾਏਗੀ ਪਤਾ ਲੱਗ ਜਾਏਗਾ। ਆਹ ਜਿਹੜੀ ਚਮੜੀ ਹੈ ਨਾ, ਚਮੜੀ ਦੇ ਬਿਲਕੁਲ ਥੱਲੇ ਦੀ ਇੱਥੇ ਨਾਲ ਨਾਲ ਜਾਂਦੀਆਂ ਨੇ, ਸਿਰ ਦੇ ਉੱਤੋਂ ਦੀ ਬਿਲਕੁਲ ਸੈਂਟਰ ਵਿੱਚ ਦੀ। ਤੇ ਆਹ ਜਿਹੜੀ ਚਮੜੀ ਆ ਇਹਦੇ ਉੱਤੇ ਹੀ ਥੱਲੇ ਦੀ ਹੈ ਜਿੰਨਾ ਕੁ ਮੱਥੇ ਦੇ ਇੱਥੇ ਜਾਂਦੀਆਂ ਨੇ ਤੇ ਇਹ ਰੀੜ੍ਹ ਦੀ ਹੱਡੀ ਦੇ ਨਾਲ ਹੋ ਕੇ ਥੱਲੇ ਚੱਲ ਜਾਂਦੀਆਂ ਨੇ, ਜਿੱਥੇ ਸਾਡੇ ਰੀੜ੍ਹ ਦੀ ਹੱਡੀ ਦਾ ਮਣਕਾ ਖਤਮ ਹੁੰਦਾ, ਉੱਥੇ ਬੈਠੀ ਹੁੰਦੀ ਹੈ ਜਿਹੜੀ ਕੁੰਡਲਣੀ। ਔਰ ਜਦੋਂ ਗੁਰਮੁਖ ਅਭਿਆਸ ਕਰਦੇ ਨੇ, ਵਾਹਿਗੁਰੂ ਵਾਹਿਗੁਰੂ, ਕੋਈ ਕਰਦਾ ਰਾਮ ਰਾਮ, ਅੱਲਾ ਅੱਲਾ, ਗੋਬਿੰਦ ਗੋਬਿੰਦ, ਉਹ 'ਚ ਥਰਥਰਾਹਟ ਪੈਦਾ ਹੁੰਦੀ। ਉਹ ਉੱਥੋਂ ਹੌਲੀ ਹੌਲੀ ਉੱਠ ਕੇ ਤੁਰਨਾ ਸ਼ੁਰੂ ਕਰਦੀ, ਉਹ ਸੁਖਮਣਾ 'ਚ ਐਂਟਰ ਹੁੰਦੀ। ਐਂਟਰ ਹੋ ਕੇ ਬਾਹਲਾ ਆਪਾਂ ਨੂੰ ਪਿੱਛੇ ਦਾ ਕਿਸੇ ਨੂੰ ਪਤਾ ਲੱਗਦਾ ਹੈ, ਆਉਂਦੀ ਹੈ ਆਉਂਦੀ ਹੈ ਸਿਰ ਦੇ ਉੱਪਰ ਦੀ ਹੋ ਕੇ ਇੱਥੋਂ ਦੀ ਬਾਹਰ ਨਿਕਲ ਜਾਂਦੀ, ਇੱਦਾਂ ਖਿੱਲਰ ਜਾਂਦੀ ਸਿਰ 'ਚ, ਉਹ ਤੰਗ ਕਰਦੀ। ਹੁਣ ਜਿਹੜੀ ਚੀਜ਼ ਗੁਰਮੁਖ ਪਿਆਰਿਓ ਅੰਦਰ ਰਹਿਣ ਵਾਲੀ ਸੀ, ਜੇ ਉਹ ਬਾਹਰ ਆ ਜਾਏਗੀ, ਉਹ ਇੱਦਾਂ ਹਿੱਲੀ ਜਾਂਦੀ ਹੈ ਤਾਂ ਤੰਗ ਕਰਦੀ, ਕਈਆਂ ਨੂੰ ਨੀਂਦ ਨਹੀਂ ਆਉਂਦੀ। ਹੁਣ ਜਦੋਂ ਮੈਨੂੰ ਡਾਕਟਰ ਹਰਪ੍ਰੀਤ ਨੇ ਦੱਸਿਆ ਵੀ ਜਿੱਥੇ ਵੀ ਤੁਹਾਨੂੰ ਸੁਣਦੀ ਹੈ ਨਾ ਉੱਥੇ ਜਾਓ, ਤੇ ਮੈਂ ਫਿਰ ਇੱਥੇ ਬੈਠ ਕੇ ਖੋਜ ਕੀਤੀ।
ਖੋਜ ਚੋਂ ਮਹਾਰਾਜ ਨੇ ਕਿਰਪਾ ਕੀਤੀ ਤੇ ਮੈਨੂੰ ਇਹਦਾ ਭੇਦ ਦਿੱਤਾ ਆ ਹੈ। ਪਹਿਲਾਂ ਮੈਂ ਕਈਆਂ ਕੋਲ ਗਿਆ, ਮੇਰੇ ਇੱਥੋਂ ਐਂਟਰ ਹੋਣੀ ਐ ਦੀ ਨਿਕਲਣੀ ਐ, ਘੁੰਮੀ ਜਾਣੀ, ਤੇ ਕਿਸੇ ਨੇ ਦੱਸਿਆ ਹੀ ਨਹੀਂ ਵੀ ਇਹ ਕਾਹਦੇ ਵਾਸਤੇ ਆ। ਇਹ ਗੁਰਮੁਖੋ ਆਹ ਖੋਲ੍ਹਦੀ ਹੈ। ਖੋਲ੍ਹ ਕੇ ਹੁਣ ਜਾਣਾ ਕਿੱਥੇ ਹੈ? ਇਹ ਹੁਣ ਸਿੱਧ ਗੋਸ਼ਟ ਦੇ ਵਿੱਚ ਆਪਾਂ ਵੇਖਾਂਗੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਚਾਰ ਹੋਈ ਸਿੱਧਾਂ ਦੇ ਨਾਲ। ਕਾਫੀ ਵਿਚਾਰ ਤੋਂ ਮੰਨੇ ਹੋਣਗੇ, ਫੇਰ ਸੁਣਨ ਲੱਗੇ ਹੋਣਗੇ। ਕੋਈ ਸਿੱਧਾ ਤਾਂ ਗੱਲਬਾਤ ਹੋਈ ਨਹੀਂ ਗਈ ਨਾ, ਕੀ ਪਤਾ ਕਿੰਨੇ ਦਿਨ ਪਹਿਲਾਂ ਵਿਚਾਰਾਂ ਕਰਦੇ ਰਹੇ, ਕਿਉਂਕਿ ਜੋਗੀ ਅਭਿਆਸੀ ਬਹੁਤ ਸੀ, ਉਹ ਤਨ ਦਾ ਅਭਿਆਸ ਕਰਦੇ ਸੀ, ਉਹਨਾਂ ਨੂੰ ਇੜਾ ਪਿੰਗਲਾ ਸੁਖਮਨ ਤੋਂ ਉੱਪਰ ਦਾ ਭੇਦ ਪਤਾ ਨਹੀਂ ਸੀ। ਠੀਕ ਹੈ ਨਾ? ਹੁਣ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਬੁੱਝ ਲਿਆ ਭਾਈ ਇੱਥੇ ਇੱਥੇ ਆ। ਹੁਣ ਸ਼ਬਦ ਰਾਹੀਂ ਆਪਾਂ ਵਿਚਾਰ ਕਰਾਂਗੇ ਵੀ ਕਿੱਥੇ ਬਹਿਣਾ। ਤੇ ਉਹਨਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫਿਰ ਸਵਾਲ ਕੀਤਾ, ਕਹਿੰਦੇ ਕਵਣ ਮੂਲ ਕਵਣ ਮਤ ਵੇਲਾ, ਵੀ ਮੂਲ ਕਿਹੜਾ ਹੈ ਤੇ ਵੇਲਾ ਕੀ, ਕਿਹੜੀ ਮਤ ਲੈਣ ਦਾ ਹੈ? ਤੇ ਮਹਾਰਾਜ ਨੇ ਕਿਹਾ, ਨਾਲ ਕਿਹਾ ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ, ਵੀ ਤੇਰਾ ਗੁਰੂ ਕੌਣ ਹੈ ਜਿਹਦਾ ਤੂੰ ਚੇਲਾ? ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਆਈ ਨਹੀਂ ਗੁਰਮੁਖੋ। ਹੁਣ ਗੁਰਬਾਣੀ 'ਚ ਜਿਹੜਾ ਸ਼ਬਦ ਗੁਰੂ ਹੈ ਉਹ ਅਗੰਮ 'ਚ ਹੈ। ਹੁਣ ਉਹਦੀ ਉਹਨਾਂ ਨੇ ਗੱਲ ਕੀਤੀ ਮਹਾਰਾਜ ਨੇ। ਫਿਰ ਕਹਿੰਦੇ ਕਵਣ ਕਥਾ ਲੈ ਰਹੋ ਨਿਰਾਲੇ ਬੋਲੇ ਨਾਨਕ ਸੁਣੋ ਤੁਮ ਬਾਲੇ। ਇਸ ਕਥਾ ਕਾ ਦੇ ਵਿਚਾਰ ਭਵਜਲ ਸ਼ਬਦ ਲੰਘਾਵਣ ਹਾਰ। ਕਹਿੰਦੇ ਵੀ ਇਹ ਵਿਚਾਰ ਦੱਸ, ਜਦੋਂ ਸ਼ਬਦ ਦੀ ਗੱਲ ਚੱਲੀ ਹੋ ਵੀ ਭਾਈ ਤੁਸੀਂ ਸਰੀਰ 'ਚ ਹੀ ਜ਼ੋਰ ਲਾਈ ਜਾਂਦੇ ਹੋ, ਸ਼ਬਦ ਨੇ ਪਾਰ ਕਰਨਾ। ਉਹ ਮਹਾਰਾਜ ਨੂੰ ਕਹਿਣ ਲੱਗੇ ਵੀ ਇਹਦੀ ਗੱਲ ਦੀ ਵਿਚਾਰ ਦੇ ਭਵਜਲ ਸ਼ਬਦ ਲੰਘਾਵਣ ਹਾਰ, ਵੀ ਉਹ ਕਿਹੜਾ ਸ਼ਬਦ ਹੈ ਜਿਹੜਾ ਭਵਜਲ ਤੋਂ ਪਾਰ ਕਰਦਾ। ਉਹ ਗੁਰੂ ਨਾਨਕ ਪਾਤਸ਼ਾਹ ਨੇ ਮੈਂ ਦੱਸਿਆ, ਕਹਿੰਦੇ ਪਵਨ ਆਰੰਭ, ਆਰੰਭ ਕਹਿੰਦੇ ਪਵਨ ਤੋਂ ਹੋਇਆ, ਸਾਚੇ ਤੇ ਪਵਣਾ ਪਿਆ, ਪਵਨੇ ਤੇ ਜਲ ਹੋਏ। ਤੇ ਕਹਿੰਦੇ ਸਤਿਗੁਰ ਮਤ ਵੇਲਾ, ਉਦੋਂ ਸਤਿਗੁਰ ਕੌਣ ਸੀ? ਉਹ ਸਤਿਗੁਰ ਅੰਦਰਲੇ ਦੀ ਗੱਲ ਕਰਦੇ ਸਨ, ਜਿੰਨਾ ਅੰਦਰ ਮਿਲਾਪ ਹੁੰਦਾ ਪਹਿਲਾਂ। ਕਹਿੰਦੇ ਮੱਤ ਉਹਦੇ ਕੋਲ ਲੈਣੀ ਪੈਣੀ ਜਾ ਕੇ, ਉਹਦੇ ਕੋਲ ਸਿੱਖਣਾ ਪੈਣਾ ਹੈ। ਕਹਿੰਦੇ ਸ਼ਬਦ ਗੁਰੂ, ਤੇ ਜਿਹੜਾ ਉਹ ਸ਼ਬਦ ਆ ਉਹਦੇ ਕੋਲ, ਸਤਿਗੁਰ ਕੋਲ, ਉਹ ਮੇਰਾ ਗੁਰੂ ਆ, ਤੇ ਜਿਹੜੀ ਮੇਰੀ ਸੁਰਤ ਆ ਉਹ ਉਹਦੀ ਚੇਲੀ ਆ। ਆਪਾਂ ਪੜ੍ਹਦੇ ਹਾਂ ਨਾ, ਲੋਇਣ ਰਤੇ ਲਾਉਣੀ ਕੰਨੀ ਸੁਰਤ ਸਮਾਈ। ਤੇ ਜੇ ਸੁਰਤ ਗੁਰਬਾਣੀ ਨਹੀਂ ਸੁਣ ਰਹੀ, ਸੁਰਤ ਤੁਹਾਡਾ ਸਿਮਰਨ ਨਹੀਂ ਸੁਣ ਰਹੀ, ਤੇ ਕੋਈ ਤਰੱਕੀ ਨਹੀਂ ਆਪਣੀ ਫਿਰ ਹੁੰਦੀ, ਹਨਾ। ਸੁਰਤ ਦਾ ਹੀ ਕੰਮ ਹੈ ਸਾਰਾ।
ਕਹਿੰਦੇ ਅਕਥ ਕਥਾ ਲੈ ਰਹੂ ਨਿਰਾਲਾ, ਵੀ ਜਿਹੜਾ ਮੈਂ ਖੁਸ਼ ਰਹਿਣਾ ਉਹ ਅਕਥ ਕਥਾ ਮੈਨੂੰ ਮਹਾਰਾਜ ਨੇ ਦਿੱਤੀ ਹੈ, ਜਿਹੜਾ ਅੱਗੇ ਗੁਰੂ ਅੰਗਦ ਪਾਤਸ਼ਾਹ ਨੂੰ ਵੀ ਮਿਲਿਆ ਖਜ਼ਾਨਾ। ਗੁਰੂ ਅੰਗਦ ਦੀਓ ਨਿਧਾਨ ਅਕਥ ਕਥਾ ਗਿਆਨ, ਤੇ ਇਹ ਆਪਾਂ ਨੂੰ ਹੁਣ ਗੁਰਬਾਣੀ ਨਾਲ ਲੈ ਕੇ ਦੇ ਗਏ ਭੇਤ। ਤੇ ਕਹਿੰਦਾ ਉਹ ਉਹ ਮੇਰੇ ਕੋਲ ਹੈ, ਨਾਨਕ ਜੁਗ ਜੁਗ ਗੁਰ ਗੋਪਾਲਾ, ਤੇ ਜਿਹੜਾ ਜੁਗਾਂ ਜੁਗਾਂਤਰਾਂ ਤੋਂ ਉਹਦੇ ਨਾਲ ਮੈਂ ਜੁੜਿਆ ਹੋਇਆ। ਏਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਅੱਗੇ ਮਹਾਰਾਜ ਉਹਨਾਂ ਨੂੰ ਸਮਝ ਨਹੀਂ ਲੱਗੀ, ਉਹਨਾਂ ਫੇਰ ਪੁੱਛਿਆ, ਕਹਿੰਦੇ ਕਿਉਂਕਿ ਬਾਰ-ਬਾਰ ਆਪਾਂ ਸਮਝਦੇ ਹਾਂ, ਨਹੀਂ ਸਮਝ ਲੱਗਦੀ, ਕਿਉਂਕਿ ਅੰਦਰ ਦਾ ਭੇਦ ਹੈ, ਅਦਿੱਖ ਦਾ ਭੇਦ ਹੈ। ਉਹਨਾਂ ਫੇਰ ਫੇਰ ਪੁੱਛਿਆ, ਕਹਿੰਦੇ ਸੋ ਸ਼ਬਦ ਕਾ ਕਹਾਂ ਵਾਸ ਹੈ, ਸੋ ਸ਼ਬਦ ਕਾ ਕਹਾਂ ਵਾਸ ਕਥਾਈਲੇ, ਜਿਤ ਤਰੀਏ ਭਵਜਲ ਸੰਸਾਰੋ। ਤੇ ਉਹਨਾਂ ਮਹਾਰਾਜ ਨੇ ਫਿਰ ਨਾਲ ਜਵਾਬ ਦਿੰਦੇ ਨੇ, ਨਾਲ ਉਹ ਉੱਤਰ ਕਰਦੇ ਨੇ। ਤੇ ਉਹ ਕਹਿੰਦੇ ਸੋ ਸ਼ਬਦ ਕੋ ਨਿਰੰਤਰ ਵਾਸ ਅਲਖਮ, ਜੈ ਦੇਖਾਂ ਤੈ ਸੋਈ। ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ, ਕਹਿੰਦੇ ਉਹ ਹੈ ਕਿੱਥੇ? ਕਹਿੰਦੇ ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਉਹ ਇਦਾਂ ਸਵਾਲ ਜਵਾਬ ਕਰੀ ਜਾਂਦੇ ਨੇ, ਉਹ ਮਹਾਰਾਜ ਉਹਨਾਂ ਨੂੰ ਦੱਸੀ ਜਾਂਦੇ ਨੇ। ਤੇ ਕਹਿੰਦੇ ਤ੍ਰੈ ਸਤ ਉਂਗਲ ਵਾਈ ਕਹੀਐ ਤਿਸ ਕਾ ਕੋ ਕਵਨ ਆਧਾਰੋ। ਮਹਾਰਾਜ ਨੇ ਉਹਨਾਂ ਨੂੰ ਦੱਸਿਆ ਸੀ, ਉਹ ਆਪਾਂ ਸ਼ਬਦ ਬਾਅਦ ਚ ਪੜ੍ਹਦੇ ਹਾਂ, ਵੀ ਉਹ ਤਿੰਨ ਤੇ ਸੱਤ, ਤ੍ਰੈ ਸੱਤ ਉਂਗਲ, ਤਿੰਨ ਤੇ ਸੱਤ ਕਿੰਨੀਆਂ ਹੋਈਆਂ? ਦਸ। ਆਪਾਂ ਵੇਖਿਆ ਨਾ ਇੱਥੇ ਮਿਲਦੀਆਂ ਨੇ। ਕਹਿੰਦੇ ਤ੍ਰੈ ਸੱਤ ਉਂਗਲ ਵਾਈ ਕਹੀਐ ਤਿਸ ਕਾ ਕਉ ਕਵਨ ਆਧਾਰੋ। ਕਹਿੰਦੇ ਉਹ ਗੱਲ ਦੱਸ ਸਾਨੂੰ ਵੀ ਤੂੰ ਜਿਹੜੀ ਕਹਿੰਦਾ ਦਸ ਗੱਲ ਉਂਗਲਾਂ ਉੱਤੇ ਆ। ਬੋਲੇ ਖੇਲੇ ਅਸਤਰ ਹੋਵੇ ਕਿਉ ਕਰ ਅਲਖ ਲਖਾਏ, ਸੁਣ ਸੁਆਮੀ ਸਚ ਨਾਨਕ ਪਰਮਵੇ ਆਪਣੇ ਮਨ ਸਮਝਾਏ। ਕਹਿੰਦੇ ਤੂੰ ਆਪਣੇ ਮਨ ਦੀ ਗੱਲ ਸਾਨੂੰ ਖੋਲ੍ਹ ਕੇ ਦੱਸ ਵੀ ਜਿਹੜਾ ਤੂੰ ਦਸ ਉਂਗਲਾਂ ਉੱਤੇ ਤੁਸੀਂ ਦੱਸਦੇ ਹੋ ਵੀ ਉਹ ਸ਼ਬਦ ਹੈ ਕਿੱਥੇ ਆ। ਕਹਿੰਦੇ ਖੋਲ੍ਹ ਕੇ ਗੱਲ ਦੱਸੋ ਸਾਨੂੰ। ਗੁਰਮੁਖ ਸਬਦੇ ਸੱਚ ਲਿਵ ਲਾਗੇ, ਕਰ ਨਦਰੀ ਮੇਲ ਮਿਲਾਏ, ਆਪੇ ਦਾਨਾ ਆਪੇ ਬੀਨਾ ਪੂਰੇ ਭਾਗ ਸਮਾਏ। ਉਹ ਫਿਰ ਮਹਾਰਾਜ ਨੇ ਉਹਨਾਂ ਨੂੰ ਫਿਰ ਖੋਲ੍ਹ ਕੇ ਗੱਲ ਕੀਤੀ। ਉਹ ਕਹਿੰਦੇ ਨੇ ਸੋ ਸ਼ਬਦ ਕੋ ਨਿਰੰਤਰ ਵਾਸ ਹੈ, ਅਲਖਮ ਜਾਂ ਦੇਖਾਂ ਤੈ ਸੋਈ। ਕਹਿੰਦੇ ਪਵਨ ਕਾ ਵਾਸਾ ਸੁਨਨ ਵਾਸਾ ਅਖਲ ਕਲਾ ਤਰ ਸੋਈ। ਕਹਿੰਦੇ ਜਿੱਥੇ ਪੌਣ ਸੁੰਨ ਵਿੱਚ ਹੈ ਨਾ, ਉੱਥੇ ਧਿਆਨ ਲਾਉਣਾ ਹੈ। ਅੱਗੇ ਖੋਲ੍ਹ ਕੇ ਫਿਰ ਦੱਸਦੇ ਨੇ ਕਿ ਉਹ ਸੁੰਨ ਕਿੱਥੇ ਹੈ। ਕਹਿੰਦੇ ਨਜ਼ਰ ਕਰੇ ਸ਼ਬਦ ਘਟ ਮੈਂ ਵਸੇ, ਵਿੱਚੋਂ ਭਰਮ ਗਵਾਏ, ਤਨ ਮਨ ਨਿਰਮਲ ਨਿਰਮਲ ਬਾਣੀ ਨਾਮੋ ਮਨ ਵਸਾਏ। ਸ਼ਬਦ ਗੁਰੂ ਭਵ ਸਾਗਰ ਤਰੀਏ, ਇਤ ਉਤ ਏਕੋ ਜਾਣੇ, ਚਿਹਨ ਵਰਣਨ ਨਹੀਂ ਛਾਇਆ ਮਾਇਆ ਨਾਨਕ ਸ਼ਬਦ ਪਛਾਣੇ।
ਫਿਰ ਦੱਸਦੇ ਨੇ, ਕਹਿੰਦੇ ਤ੍ਰੈ ਸੱਤ ਉਂਗਲ ਵਾਈ ਔਧੂ ਸੁਨ ਸੱਚ ਆਹਾਰ। ਵੀ ਦਸ ਉਂਗਲਾਂ ਉੱਤੇ ਸੁੰਨ ਦੇ ਵਿੱਚ ਸੱਚ ਆਹਾਰ ਜਿਹੜਾ ਮਨ ਦਾ ਹੈ ਉੱਥੇ ਖਾਣਾ। ਕਹਿੰਦੇ ਗੁਰਮੁਖ ਬੋਲੇ ਤਤ ਬਲੋਲੇ ਚੀਨੇ ਅਲਖ ਅਪਾਰੋ। ਫਿਰ ਕਹਿੰਦੇ ਤ੍ਰੈ ਗੁਣ ਮੇਟੇ ਚੌਥੇ ਵਰਤੇ। ਹੁਣ ਵੇਖਿਓ ਸੁੰਨ ਕਿੱਥੇ ਹੈ। ਤ੍ਰੈ ਗੁਣ ਮੇਟੇ ਚੌਥੇ ਵਰਤੇ, ਇੱਕੋ ਸ਼ਬਦ ਸਵਾਲ ਜਵਾਬ ਚ ਆ ਰਿਹਾ, ਜਿਹੜਾ ਉੱਪਰ ਕਿਹਾ ਸੁੰਨ ਨਿਵਾਸਾ। ਤੇ ਕਹਿੰਦੇ ਤ੍ਰੈ ਗੁਣਾਂ ਚੋਂ ਪਹਿਲਾਂ ਨਿਕਲ, ਚੌਥੇ 'ਚ ਚੱਲ। ਤ੍ਰੈ ਗੁਣ ਮਾਇਆ, ਇਹ ਚੋਂ ਚੌਥੇ ਪਦ 'ਚ ਮਾਤਰ ਟਾਉਣੀ ਕਿਵੇਂ ਪੈਂਦੀ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਜਿੱਥੇ ਵਿਚਾਰ ਖਤਮ ਹੁੰਦੇ ਨੇ ਉੱਥੇ ਨੀਂਦ ਆ ਜਾਂਦੀ। ਪਹਿਲਾਂ ਪਹਿਲਾਂ ਉੱਥੇ ਜਾਣਾ, ਠੀਕ ਹੈ ਨਾ? ਉੱਥੋਂ ਆਪਾਂ ਚੌਥੇ ਪਦ 'ਚੋਂ ਸ਼ੁਰੂ ਹੁੰਦਾ ਕੰਮ ਇਹ। ਕਹਿੰਦੇ ਅੰਤਰ ਬਾਹਰ ਏਕੋ ਜਾਣੇ ਤਾਂ ਹਰ ਨਾਮ ਲੱਗੇ ਪਿਆਰੋ। ਕਹਿੰਦੇ ਸੁਖਮਣਾ ਏੜਾ ਪਿੰਗਲਾ ਬੁਝੇ ਜਾਂ ਆਪੇ ਅਲਖ ਲਖਾਏ, ਨਾਨਕ ਤਿਉ ਤੇ ਉੱਪਰ ਸੱਚਾ ਸਤਿਗੁਰ ਸ਼ਬਦ ਸਮਾਏ। ਹੁਣ ਗੁਰਮੁਖ ਪਿਆਰਿਓ, ਆਪਾਂ ਦੱਸਿਆ ਸੀ ਤੁਹਾਨੂੰ ਬਈ ਇੱਥੋਂ ਦੀ ਜਾਂਦੀਆਂ, ਇੱਥੋਂ ਦੀ। ਇੱਥੇ ਜਿਹੜਾ ਸੈਂਟਰ ਆ, ਇੱਥੇ ਹੈਗੀ ਆ ਇੱਕ ਨਿੱਕਾ ਜਿਹਾ ਛੇਕ ਆ। ਉਹ ਜਿਹੜੀ ਕੁੰਡਲਣੀ ਆ, ਜੇ ਅੱਗੇ ਆ ਗਈ ਆ ਤਾਂ ਉਹਨੂੰ ਇੱਥੋਂ ਦੀ ਵਾਪਸ ਲੈ ਜਾਓ, ਤੇ ਜੇ ਪਿੱਛੋਂ ਦੀ ਆਈ ਆ ਤੇ ਇਹਨੂੰ ਅੱਗੇ ਨਾ ਜਾਣ ਦਿਓ, ਇਹਨੂੰ ਇੱਥੇ ਰੋਕ ਲਓ। ਪਹਿਲਾਂ ਇੱਥੇ ਵੀ ਬੈਠ ਸਕਦੇ ਆ ਪਛਾਣ ਕਰਨ ਲਈ, ਇੱਥੇ ਵੀ ਬੈਠ ਸਕਦੇ ਆ। ਇਹ ਇੱਥੋਂ ਐਂਟਰ ਕਰਦੀ ਹੈ ਇਸ ਜਗ੍ਹਾ ਤੋਂ। ਫਿਰ ਅੱਜ ਇੱਥੇ ਛੇਕ ਆ, ਐਂਟਰ ਕਰਕੇ ਇਹਨੇ ਵੀ ਇੱਥੇ ਆ ਜਾਣਾ। ਜੇ ਅੱਗੇ ਚੱਲ ਜਾਂਦੀ ਪਿੱਛੇ ਮੋੜਨੀ ਪੈਣੀ ਫਿਰ। ਤੇ ਇਸ ਜਗ੍ਹਾ ਤੋਂ ਦਸ ਉਂਗਲਾਂ ਉੱਪਰ ਇੱਥੇ ਹੈ ਪੌਣ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਤਰ ਸੋਈ। ਹੁਣ ਇਹ ਕੁੰਡਲਨੀ ਨੇ ਜਿਹੜੀ ਚੱਲਦੀ, ਕਈ ਪੁੱਛਦੇ ਹੁੰਦੇ ਕਿੱਥੇ ਜਾਣਾ ਭਾਈ, ਇਹਨੇ ਉੱਥੇ ਜਾਣਾ ਬਾਹਰ। ਇਹ ਜਾਨੂੰ ਹੌਲੀ ਹੌਲੀ ਭੇਤ ਆਏਗਾ। ਜਿਹੜੀ ਸੁਖਮਣ ਹੈ ਇੱਥੋਂ ਫਿਰ ਐਂ ਦਸ ਉਂਗਲਾਂ ਉੱਪਰ ਤਾਂ ਜਾਂਦੀ ਹੈ। ਇੱਥੇ ਹੀ ਸਤਿਗੁਰ ਦਾ ਵਾਸ ਹੈ, ਇੱਥੇ ਹੀ ਨਿਰੰਕਾਰ ਦਾ ਵਾਸ ਹੈ। ਇਹ ਗੁਰਮੁਖ ਰਸਤਾ ਹੈ। ਤੇ ਜਦੋਂ ਕੁੰਡਲਨੀ ਉਹ ਸੁਖਮਣਾ ਦੇ ਵਿੱਚ ਆਪਾਂ ਰੱਖਦੇ ਹਾਂ, ਉਹ ਉੱਥੋਂ ਫਿਰ ਨਿਕਲਦੀ ਨਹੀਂ। ਜਿਵੇਂ ਪੈਪ ਚੋਂ ਕੋਈ ਸਮਝ ਲਓ ਆਪਾਂ ਸੱਪ ਬੰਦ ਕਰਤਾ, ਤੇ ਜੇ ਉਹ ਬਾਹਰ ਨਿਕਲਿਆ ਭੜਥੂ ਪਾਊ, ਤੇ ਜੇ ਉਹ ਪੈਪ 'ਚ ਵਾੜ ਕੇ ਬੰਦ ਕਰਤਾ ਤੇ ਖਤਮ। ਹੁਣ ਇਹ ਰਹਿਣ ਵਾਲੀ ਸੀ ਇਸ ਸੁਖਮਣਾ ਨਾੜੀ 'ਚ।
ਇਹਨੂੰ ਭਾਈ ਇੱਥੇ ਲੈ ਜਾਓ ਜਿਨ੍ਹਾਂ ਨੂੰ ਤੰਗ ਕਰਦੀ ਹੈ। ਤੇ ਇੱਥੋਂ ਅੱਗੇ ਇਹ ਨਹੀਂ ਵੀ ਆਪਾਂ ਇੱਕੋ ਵਾਰੀ ਖਰੇ ਚੱਲ ਜਾਂਗੇ, ਅਭਿਆਸ ਦੀ ਗੱਲ ਹੈ। ਇੱਥੇ ਬੈਠ ਕੇ ਜੇ ਤੁਸੀਂ ਅਭਿਆਸ ਥੱਲੇ ਕਰਨਾ ਚਾਹੁੰਦੇ ਹੋ, ਇੱਥੇ ਸਹਿਜ ਹੈ, ਸਹਿਜ ਸੁੰਨ ਦਾ ਘਾਟ, ਜਿਹਨੂੰ ਇੱਥੇ ਬਿਲਕੁਲ ਸੁੰਨ ਹੈ, ਕੋਈ ਵਿਚਾਰ ਨਹੀਂ ਗਾ ਇਹਦੇ ਥੱਲੇ। ਇੱਥੇ ਤੁਸੀਂ ਐਂਟਰ ਕਰਕੇ ਇਹਨੂੰ ਸਾਹ ਰੋਕ ਰੋਕ ਕੇ ਰੋਕ ਰੋਕ ਕੇ ਵੀ ਹੌਲੀ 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 ਦਿਨ ਬ ਦਿਨ ਇਹਦਾ ਜਗ੍ਹਾ ਬਦਲੀ ਜਾਣੀ ਹੁੰਦੀ ਹੈ। ਹੋ ਸਕਦਾ ਛੇ ਮਹੀਨੇ ਲੱਗ ਜਾਣ। ਤੇ ਇਸ ਸੁਖਮਣਾ ਦੇ ਵਿੱਚੋਂ ਹੀ ਫਿਰ ਇੱਥੇ ਜਾ ਕੇ ਪੌਣ ਕਾ ਵਾਸਾ ਸੁਨ ਨਿਵਾਸਾ ਅਕਲ ਕਲਾ ਧਰ ਸੋਈ, ਇਹ ਸਾਰਾ ਸ਼ਬਦ ਵਿਚਾਰਿਓ ਇੱਥੇ ਦੱਸਿਆ ਜਿਹੜਾ ਪਿੰਗਲਾ ਸੁਖਮਣਾ ਬੁੱਝੇ। ਤੇ ਜਦੋਂ ਆਪਾਂ ਇਹਨਾਂ ਤੋਂ ਉੱਪਰ ਨਹੀਂ ਉੱਠਦੇ, ਕਹਿੰਦੇ ਏੜਾ ਪਿੰਗਲਾ ਸੁਖਮਣੇ ਬੰਦੇ ਇਹ ਅਵਗਣ ਕਤ ਜਾਹੀ। ਠੀਕ ਹੈ ਨਾ? ਇਹਦਾ ਤਾਗਾ ਟੂਟਾ ਗਗਨ ਵਿਸਰ ਗਿਆ, ਇਹਨੂੰ ਗਗਨ ਕਹਿੰਦੇ। ਤੇਰਾ ਬੋਲਤ ਕਹਾਂ ਸਮਾਈ, ਹਨਾ? ਤੇ ਸਹਿਜ ਧੁਨ ਜਿਹੜੀ ਹੈ ਉਹ ਉਸ ਜਗ੍ਹਾ ਤੋਂ ਸੰਸਾਰ ਵੱਲ ਨੂੰ ਆ ਰਹੀ ਹੈ। ਹੁਣ ਉਹਦਾ ਆਪਾਂ ਸ਼ਬਦ ਪੜ੍ਹਦੇ ਹਾਂ, ਕਹਿੰਦੇ ਸਤਿਗੁਰ ਮਿਲੀਏ ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਪਤਾ ਲੱਗ ਗਿਆ ਨਾ ਨਿਜ ਘਰ ਦਾ। ਨਾਮ ਵਿਹਾਜੇ ਨਾਮ ਲੈ ਨਾਮ ਰਹੇ ਸਮਾਈ। ਧਾਵਤ ਥੰਮਿਆ ਸਤਿਗੁਰ ਮਿਲੀਏ ਦਸਵਾਂ ਦਵਾਰ ਪਾਇਆ। ਧਾਵਤ ਥੰਮਿਆ ਹੁੰਦਾ ਜਿਹੜਾ ਮਨ ਭੱਜਾ ਫਿਰਦਾ ਹੈ, ਤੇ ਇਹਨੂੰ ਆਪਾਂ ਪਹਿਲਾਂ ਗੁਰਮੰਤਰ ਨਾਲ ਥੰਮਦੇ ਹਾਂ ਤੇ ਫਿਰ ਇਹਨੂੰ ਅੱਗੇ ਇਸ ਸਹਿਜ ਧੁਨ ਨਾਲ ਜੋੜਦੇ ਹਾਂ। ਉੱਥੇ ਕਹਿੰਦੇ ਤਿੱਥੇ ਅੰਮ੍ਰਿਤ ਭੋਜਨ, ਜਿੱਥੇ ਸਵੱਛ ਸੁਨ ਆਹਾਰੋ ਲਿਖਿਆ, ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਉਥੋਂ ਸਹਿਜ ਧੁਨ ਉਤਪੰਨ ਹੁੰਦੀ ਹੈ। ਜਿਤ ਸਭ ਸਹਿਜ ਧੁਨ ਉਪਜੈ ਜਿਤ ਸ਼ਬਦ ਜਗਤ ਥੰਮ ਰਹਾ ਹੈ, ਉਹ ਸੰਸਾਰ ਦੇ ਵਿੱਚ ਥੱਲੇ ਨੂੰ ਆਉਂਦੀ। ਹੁਣ ਜਦੋਂ ਗੁਰਮੁਖ ਪਿਆਰੇ ਅਸੀਂ ਨਾਮ ਜਪਦੇ ਹਾਂ, ਉਦੋਂ ਸਾਡੇ ਅੰਦਰ ਕਈ ਤਰ੍ਹਾਂ ਦੇ ਸ਼ਬਦ ਪਹਿਲਾਂ ਪ੍ਰਗਟ ਹੁੰਦੇ ਨੇ, ਜਿਹਨੂੰ ਘਨੇਰੇ ਸ਼ਬਦ ਕਹਿੰਦੇ ਨੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਉਹ ਘਨੇਰੇ ਸ਼ਬਦਾਂ ਨੂੰ ਸੁਣਦੇ ਸੁਣਦੇ ਇੱਕ ਰਸ ਇੱਕ ਧੁਨ ਚੱਲਦੀ ਹੈ, ਜਿਹਨੂੰ ਕਹਿੰਦੇ ਨੇ ਤੇਰਾ ਮੁਖ ਸੁਹਾਵਾ ਜੀ, ਉਹ ਸਹਿਜ ਧੁਨ ਬਾਣੀ। ਉਹਨੂੰ ਫਿਰ ਸੁਣਦਿਆਂ ਸੁਣਦਿਆਂ ਕਿਤੇ ਵੀ ਤੁਹਾਨੂੰ ਸੁਣਦੇ ਉਹਨੂੰ ਸੁਣਦਿਆਂ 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 ਹੌਲੀ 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 ਉਹ ਤੁਹਾਨੂੰ ਇੱਥੇ ਲੈ ਜਾਂਦੀ। ਉਹਨੂੰ ਫਾਲੋ ਕਰੀ ਜਾਣਾ। ਉਹ ਫਿਰ ਇੱਥੋਂ ਖੁੱਲ੍ਹ ਕੇ ਸੈਂਟਰ ਐਂਟਰ ਇੱਥੋਂ ਦੀ ਹੁੰਦੀ ਹੈ। ਉਹਨੂੰ ਸੁਣਦਿਆਂ ਸੁਣਦਿਆਂ ਜਿਹੜੀ ਸੁਰਤ ਹੈ ਉਹਦੇ ਨਾਲ ਨਾਲ ਚੱਲੀ ਜਾਣੀ ਆ, ਇੱਦਾਂ ਐ ਜਾਣਾ।
ਠੀਕ ਹੈ ਨਾ? ਗੁਰਮੁਖ ਪਿਆਰਿਓ, ਇਹ ਮੇਰੇ ਮਨ 'ਚ ਬਹੁਤ ਵਾਰੀ ਆਉਂਦਾ ਸੀ ਵੀ ਕੋਈ ਸਹੀ ਤਰੀਕਾ ਹੋਵੇ ਵੀ ਗੁਰਬਾਣੀ 'ਚੋਂ ਸਾਨੂੰ ਪਤਾ ਲੱਗੇ ਵੀ ਇੰਨੇ ਜੀਵ ਅਸੀਂ ਤੰਗ ਹੋ ਰਹੇ, ਵੀ ਮਹਾਰਾਜ ਕਿਰਪਾ ਕਰੋ, ਸਮਝਾਓ। ਤੇ ਇਹ ਫਿਰ ਉਹਨੇ ਟਾਈਮ ਦੇ ਹਿਸਾਬ ਨਾਲ ਦੱਸਿਆ। ਇਹ 'ਚ ਆਪਾਂ ਇੱਕ ਘਰ ਦੇ ਜੀ ਹਾਂ, ਕਿਉਂਕਿ ਕਈ ਲੁਕੋ ਬਹੁਤ ਰੱਖਦੇ ਨੇ, ਦੱਸਦੇ ਨਹੀਂ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ, ਉੱਦਾਂ ਹੀ ਆਪਾਂ ਜਾਈ ਜਾਂਦੇ ਜੀਵ। ਬੜਾ ਗੁਰਮੁਖ ਪਿਆਰੋ ਜੀਵਨ ਔਖਾ ਮਿਲਦਾ, ਗਵਾਓ ਨਾ। ਜਿੱਥੇ ਤਾਂ ਚੀਜ਼ ਮਿਲਦੀ ਹੈ ਗੁਰਬਾਣੀ ਰਾਹੀਂ ਜਾਓ, ਨਹੀਂ ਤਾਂ ਕਈ ਵਾਰੀ ਵੇਖੇ ਗੁਰਮੁਖ ਗੁਰਬਾਣੀ ਪੜ੍ਹਦੇ ਨੇ, ਵਿਚਾਰ ਨਹੀਂ ਹੁੰਦੀ। ਮੈਂ ਵੀ ਸੁਣਦਾ ਰਹਿੰਦਾ ਇੰਟਰਵਿਊਆਂ, ਜਿਵੇਂ ਕਈ ਸ਼ਬਦ ਇੱਦਾਂ ਦੇ ਨੇ ਵਿਚਾਰ ਕਰਕੇ ਨਹੀਂ ਆਉਂਦੇ, ਉਹ ਫਿਰ ਲੋਕ ਸਵਾਲ ਕਰਦੇ ਨੇ ਵੀ ਭਾਈ ਆਹ ਤਾਂ ਇੱਦਾਂ ਲਿਖਿਆ। ਜਿਵੇਂ ਇੱਕ ਸ਼ਬਦ ਹੈ, ਅੰਤ ਕਾਲ ਜੇ ਇਸਤਰੀ ਸਿਮਰੇ ਐਸੀ ਚਿੰਤਾ ਮੈਂ ਜੇ ਮੇਰੇ ਬੇਸਵਾ ਜੂਨ ਵਲ ਵਲ ਉਤਰੇ। ਕਿ ਉਹਨੂੰ ਤੇ ਉਹਦੇ ਅਰਥ ਕਰਦੇ ਨੇ ਕਿ ਵੇਸਵਾ ਦੀ ਜੂਨ ਮਿਲਦੀ ਹੈ। ਗੁਰਮੁਖੋ ਵੇਸਵਾ ਤੇ ਜੂਨ ਹੁੰਦੀ ਨਹੀਂ। ਉਹ ਕਿਉਂ ਨਹੀਂ ਪਤਾ ਲੱਗਦਾ ਆਪਾਂ ਨੂੰ? ਆਪਾਂ ਸਪੈਲਿੰਗ ਨਹੀਂ ਵੇਖਦੇ ਚੰਗੀ ਤਰ੍ਹਾਂ, ਉਹਨੂੰ ਗੁਰਬਾਣੀ ਦੇ ਆਧਾਰ ਤੇ ਹੋਰ ਕੋਈ ਸ਼ਬਦ ਨਾਲ ਵੇਖਦੇ ਨਹੀਂ ਜੋੜ ਕੇ। ਤਾਂ ਕੋਈ ਨਾ ਕੋਈ ਸ਼ਬਦ ਗੁਰਬਾਣੀ 'ਚੋਂ ਹੀ ਜੋੜ ਕੇ ਵੇਖ ਲਿਆ ਕਰੋ, ਫਿਰ ਉਹਦਾ ਸਹੀ ਪਤਾ ਲੱਗ ਜਾਂਦਾ ਹੈ। ਉੱਥੇ ਸਪੈਲਿੰਗ ਜੂਨ ਨਹੀਂ, ਇੱਕ ਜੂਨ ਲਿਖਿਆ ਜੱਜੇ ਨੂੰ ਦਲੈਂਕੜੇ ਨੰਨਾ। ਇਸ ਸ਼ਬਦ ਦੇ ਵਿੱਚ ਹੈ ਜੱਜੇ ਨੂੰ ਹੋੜਾ, ਨੰਨੇ ਨੂੰ ਸਿਹਾਰੀ। ਠੀਕ ਹੈ ਨਾ? ਆਪਾਂ ਵਿਦਵਾਨਾਂ ਵਾਂਗੂ ਨਹੀਂ ਕਰਨਾ ਕਿ ਪੜ੍ਹ ਕੇ ਗਿਆਨ ਇਕੱਠਾ ਕਰੀ ਜਾਣਾ, ਲੋਕਾਂ ਨੂੰ ਦੱਸੀ ਜਾਣਾ ਭਾਈ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਤੇ ਭਗਤੀ ਮਾਰਗ ਫੜਨਾ ਹੀ ਨਹੀਂ, ਅੰਦਰ ਦਾ ਭੇਤ ਹੀ ਕੋਈ ਨਹੀਂ। ਅੰਤਰ ਕੀ ਗਤ ਜਾਣੀਏ ਗੁਰ ਮਿਲੀਏ ਸ਼ੰਕਰ ਤਾਰ, ਉਹਦਾ ਪਤਾ ਹੀ ਨਹੀਂ। ਤੇ ਉਹਨੂੰ ਉਹਦਾ ਮਤਲਬ ਹੈ ਕੁੱਖ, ਉਹਦਾ ਮਤਲਬ ਜੂਨ ਵੀ ਹੈ, ਲੇਕਿਨ ਬਾਹਲੀ ਬੜੀ ਉਹਦਾ ਮਤਲਬ ਹੈ ਕੁੱਖ। ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਸੱਚੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਹੈ, ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਵੀ ਜਦੋਂ ਕੁੱਖ ਛੱਡ ਕੇ ਆਇਆ, ਪਵਨ ਲੱਗੀ ਤੇ ਉਹ ਖਸਮ ਪਰਮਾਤਮਾ ਭੁੱਲ ਗਿਆ। ਇਸ ਕਰਕੇ ਕਹਿੰਦੇ ਨੇ ਜਿਹੜਾ ਇਹੋ ਜਿਹਾ ਵਿਚਾਰਾਂ ਚੱਲਦਾ ਹੈ ਉਹ ਬੇਸਵਾ ਦੀ ਕੁੱਖ ਜਾਂਦਾ ਹੈ, ਨਾ ਕਿ ਜੂਨ ਚ ਆਉਂਦਾ। ਠੀਕ ਹੈ ਨਾ? ਕਿਉਂਕਿ ਜਿਹੜਾ ਜਾਮਾ ਤਾਂ ਉਹਦਾ ਵੀ ਮਾਣ ਸੀ, ਬੰਦੇ ਨੂੰ ਹਾਲਾਤ ਇਹੋ ਜਿਹਾ ਬਣਾ ਦਿੰਦੇ ਨੇ, ਖੇਲ ਚ ਆਏ ਇੱਕ ਪਤਾ ਨਹੀਂ ਲੱਗਦਾ, ਭੇਤ ਨਹੀਂ ਆਉਂਦਾ, ਸੰਗਤ ਨਹੀਂ ਮਿਲਦੀ। ਜਿਵੇਂ ਕਈ ਸ਼ਬਦ ਇੱਦਾਂ ਆਪਾਂ ਪੜ੍ਹ ਲੈਂਦੇ ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ ਕੌਣ ਭਲੇ ਕੋ ਮੰਦੇ। ਤੇ ਨਾਲ ਐਕਸਪਲੇਨ ਆਪਾਂ ਕਰ ਦਿੰਦੇ ਵੀ ਨੂਰ ਪ੍ਰਮਾਤਮਾ ਪ੍ਰਕਾਸ਼। ਉਹ ਭਾਈ ਪ੍ਰਮਾਤਮਾ ਤੋਂ ਨੂਰ ਪੈਦਾ ਹੋਇਆ, ਨੂਰ ਤੋਂ ਦੁਨੀਆ ਬਣੀ ਹੈ। ਦੂਜੇ ਪਾਸੇ ਗੁਰੂ ਨਾਨਕ ਕੀ ਦੱਸ ਰਹੇ ਨੇ ਦੁਨੀਆ ਕਿਵੇਂ ਬਣੀ ਹੈ? ਸਾਚੇ ਤੇ ਪਵਣਾ ਪਿਆ, ਪਵਣੇ ਤੇ ਜਲ ਹੋਈ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮਾਈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇੱਕੋ ਹੀ ਤਾਂ ਗੱਲ ਆ। ਉਹਦੇ ਨੂਰ ਦੇ ਤਾਂ ਆਪਾਂ ਦਰਸ਼ਨ ਕਰ ਲੈ, ਨੂਰ ਤੋਂ ਅੱਗੇ ਚਰਨ ਕਮਲ ਨੇ, ਉਹਦਾ ਪ੍ਰਕਾਸ਼ ਹੋ ਰਿਹਾ। ਚਰਨ ਕਮਲਾਂ ਤੋਂ ਅੱਗੇ ਹੈ ਨਿਰੰਕਾਰ, ਉਹ ਤਾਂ ਤਖਤ ਤੇ ਬੈਠਾ ਹੈ। ਹੁਣ ਉਹਦੇ ਜਾ ਕੇ ਪਤਾ ਲੱਗੇਗਾ ਨਾ ਜਦੋਂ ਆਪਾਂ ਨੂੰ ਉਹ ਤਖਤ ਤੇ ਲੈ ਕੇ ਜਾਏਗਾ। ਅਜੇ ਉਹ ਤਾਂ ਆਪਾਂ ਪਹੁੰਚੇ ਨਹੀਂ। ਉਹ ਕਿਵੇਂ ਗੱਲ ਕਰਦਾ ਹੈ, ਉਹ ਕਿਵੇਂ ਕਲਾਵੇ 'ਚ ਕਿਵੇਂ ਲੈਂਦਾ ਜੀਵਨ ਜੱਫੀ 'ਚ, ਉਹ ਪ੍ਰਕਾਸ਼ ਵੀ ਕਲਾਵੇ 'ਚ ਲੈਂਦਾ ਹੈ। ਪਰ ਆਪਾਂ ਜੇ ਸੁਣਿਆ, ਮਿਹਨਤ ਕਰ ਰਹੇ, ਕਰਾ ਰਿਹਾ ਮਾਲਕ। ਇਸ ਕਰਕੇ ਭਾਈ ਓਨਾ ਕੁ ਦੱਸੋ ਜਿੰਨਾ ਕੁ ਨਾ ਪ੍ਰੈਕਟੀਕਲ ਕਰਕੇ ਵੇਖ ਚੁੱਕੇ ਹਾਂ। ਗੁਰਬਾਣੀ ਤਾਂ ਬਹੁਤ ਕੁਝ ਦੱਸਦੀ ਹੈ, ਤਾਂ ਤਾਈਂ ਆਪਾਂ ਨੂੰ ਪਤਾ ਨਹੀਂ। ਇਹ ਗੁਰਬਾਣੀ ਜਦ ਮੈਂ ਦੱਸਦਾ, ਇਹ ਗੁਰਬਾਣੀ 'ਚ ਲਿਖਿਆ ਕੋਈ ਇੱਦਾਂ ਮਿਲਦਾ ਹੈ ਆਪਣੇ ਜੀਵਨ ਕਲਾਵੇ 'ਚ ਲੈ ਕੇ। ਉਹ ਕਿਹੜਾ ਸਰੂਪ ਹੈ, ਕਿਵੇਂ ਬਣਾਉਂਦਾ ਹੈ? ਇਸ ਕਰਕੇ ਗੁਰਮੁਖ ਪਿਆਰਿਓ, ਜਿੰਨਾ ਕੁ ਪ੍ਰੈਕਟੀਕਲ ਆਪਾਂ ਕਰਦੇ ਹਾਂ ਨਾ, ਉਹ ਸੰਗਤ ਨਾਲ ਸਾਂਝਾ ਜ਼ਰੂਰ ਕਰੋ ਜੇ ਤੁਹਾਨੂੰ ਗੁਰਬਾਣੀ ਦੇ ਵਿੱਚੋਂ ਪਤਾ ਹੈ। ਨਹੀਂ ਤਾਂ ਭਾਈ ਮਿਹਨਤ ਕਰੀਏ ਤੇ ਕਰਾਈ ਚੱਲੀਏ, ਬਸ ਇੱਥੋਂ ਤੱਕ ਰਹੀਏ, ਕਿਉਂਕਿ ਕਿਸੇ ਨੂੰ ਧੋਖੇ 'ਚ ਰੱਖਣਾ ਸਭ ਤੋਂ ਵੱਡੀ ਮਾੜੀ ਗੱਲ ਹੈ। ਜੇ ਨਹੀਂ ਪਤਾ ਆਪਾਂ ਸਿੱਧੇ ਦੱਸ ਦੇ ਤਾਂ ਭਾਈ ਮੈਨੂੰ ਨਹੀਂ ਇਹ ਪਤਾ। ਸਭ ਤੋਂ ਜ਼ਿਆਦਾ ਧੋਖਾ ਇਸ ਕੰਮ 'ਚ ਆਪਾਂ ਕਰਦੇ ਹਾਂ ਜਦੋਂ ਸੰਗਤ ਨੂੰ ਇਹ ਭਰਮ 'ਚ ਪਾ ਲੈਂਦੇ ਕਿ ਮੈਂ ਮਿਲਿਆ, ਮੈਂ ਤੁਹਾਨੂੰ ਮਿਲਾ ਦੂੰ। ਠੀਕ ਹੈ ਨਾ? ਜਿੱਥੋਂ ਤੱਕ ਗਏ ਉੱਥੋਂ ਤੱਕ ਦੱਸੀ ਜਾਈਏ ਆਪਾਂ ਨਾ। ਬਾਹਲੇ ਨਹੀਂ ਇੱਦਾਂ ਕਰਦੇ, ਕੋਈ ਕੋਈ ਜੀਵ ਕਰਦੇ ਨੇ, ਬੇਨਤੀ ਹੈ। ਤੇ ਬਾਹਲੇ ਚਲੋ ਉਹਨਾਂ ਨਾਲੋਂ ਚੰਗੇ ਨੇ ਜਿਹੜੇ ਕਰਦੇ ਹੀ ਨਹੀਂ, ਜਿਹੜੇ ਕਹਿੰਦੇ ਲਿਖਿਆ ਹੀ ਨਹੀਂ ਕਿਤੇ, ਹੈ ਹੀ ਕੁਛ ਨਹੀਂ, ਰੱਬ ਹੀ ਹੈ ਨਹੀਂ, ਪਰਮਾਤਮਾ ਹੈ ਨਹੀਂ, ਹਨਾ? ਇੱਕ ਇੱਥੇ ਕਈ ਵਿਦਵਾਨ ਮੈਂ ਉਹ ਕਿਹੜੇ ਨੇ ਤਰਕਸ਼ੀਲ, ਉਹ ਮਲੀਆ ਮੇਟ ਹੀ ਕਰ ਦਿੰਦੇ ਨੇ ਸਾਰਾ ਕੁਛ। ਉਹ ਜਾਦੂਗਰਾਂ ਦੇ ਦੁਆਲੇ ਕਈ ਵਾਰੀ ਹੋ ਜਾਂਦੇ ਨੇ। ਫਿਰ ਜਾਦੂਗਰ ਤੇ ਇੱਕ ਐਂਟਰਟੇਨਮੈਂਟ ਆ, ਉਹ ਹੱਥ ਦੀ ਸਫਾਈ ਆ, ਉਹਦਾ ਰੋਜੀ ਰੋਟੀ ਆ ਨਾ, ਉਹ ਕਿਹੜਾ ਕਿਸੇ ਨੂੰ ਧੋਖਾ ਦਿੰਦਾ। ਹਾਂ, ਨਕਲੀ ਬਾਬਿਆਂ ਮਗਰ ਜਿਹੜੇ ਪੈਂਦੇ ਨੇ ਉਹ ਠੀਕ ਆ, ਬਾਕੀ ਉਹ ਜੋ ਵੀ ਕਰਦੇ ਨੇ ਗਲਤ। ਉਹਨਾਂ ਨੂੰ ਨਹੀਂ ਗੁਰਬਾਣੀ ਦਾ ਪਤਾ, ਉਹ ਕਹਿੰਦੇ ਸਰੀਰ ਹੁੰਦਾ ਸੜ ਜਾਂਦਾ, ਬਸ ਇਹੀ। ਤੇ ਸਾਡੇ ਵੀ ਸੰਸਥਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਇਹ ਕਹਿੰਦੀਆਂ ਨੇ।
ਤੇ ਫਿਰ ਗੁਰਬਾਣੀ ਦੀ ਉਹਨਾਂ ਨੂੰ ਤਾਂ ਲੋੜ ਹੀ ਨਹੀਂ, ਗੁਰਬਾਣੀ ਫਿਰ ਕੀ ਕਰਨੀ ਉਹਨਾਂ ਨੇ? ਮਹਾਰਾਜ ਤੇ ਕਹਿੰਦੇ ਨੇ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰਨ ਕਾਲੇ ਦੇ ਸੰਜਰੀਆ। ਠੀਕ ਹੈ ਨਾ? ਤਾਂ ਗੁਰਮੁਖ ਪਿਆਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜਿਹੜਾ ਜਿੰਨਾ ਗਿਆਨ ਉਸ ਮਾਲਕ ਨੇ ਜਿਹੜੇ ਤਰੀਕੇ ਬਖਸ਼ਿਆ ਹੈ, ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਜਿਹੜਾ ਜੀਵ ਦੁਖੀ ਹੁੰਦਾ ਹੈ ਕੁੰਡਲਨੀ ਤੋਂ, ਹਟ ਜਾਏਗਾ। ਜਿਹਦੇ ਪਤਾ ਹੈ ਉਹਨੂੰ ਪਹੁੰਚਾ ਦਿਓ। ਤੇ ਫਿਰ ਕਿਸੇ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ। ਟੈਲੀਗ੍ਰਾਮ ਤੇ ਤੇ ਗੁਰਮੁਖ ਪਿਆਰਿਓ ਸਿਮਰਨ ਕਰਦੇ ਹਾਂ ਕੈਲੀਫੋਰਨੀਆ ਦੇ ਟਾਈਮ ਸਵੇਰੇ ਸਾਢੇ ਚਾਰ ਤੋਂ ਛੇ ਤੇ ਸ਼ਾਮ ਨੂੰ ਛੇ ਤੋਂ ਸੱਤ। ਹੁਣ ਮੈਂ ਦੁਪਹਿਰੇ ਜੇ ਔਨ ਕੀਤੀ, ਗੁਰਮੁਖ ਹਰਪਾਲਜੀਤ ਸਿੰਘ, ਉਹ ਇੰਡੀਆ ਦੇ ਚਾਰ ਵਜੇ ਉਸ ਪੇਜ ਤੋਂ ਸਿਮਰਨ ਕਰਾ ਰਿਹਾ ਸੀ। ਉਹਦਾ ਨਾਂ ਆ ਇੱਕ ਓੰਕਾਰ ਜਪ ਮਨ ਸਦਾ ਸਤਨਾਮ ਇੱਕ ਓੰਕਾਰ। ਇੰਨੀ ਸੇਵਾ ਪ੍ਰਵਾਨ ਕਰਦਿਆਂ ਹੋਇਆਂ ਅਸੀਸ ਬਖਸ਼ਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।